ਇਸ ਵਾਰ Canada ਦੀਆਂ ਫੈਡਰਲ ਚੋਣਾਂ Canada ਵਾਸੀਆਂ ਵਾਸਤੇ ਬਹੁਤ ਹੀ ਦਿਲਚਸਪੀ ਵਾਲੀਆਂ ਰਹਿਣ ਦੀ ਸੰਭਾਵਨਾ ਹੈ। ਰਾਜਨੀਤਿਕ ਮਾਹਰਾਂ ਅਤੇ ਕੈਨੇਡੀਅਨ ਮੀਡੀਆ ਦੇ ਧੁਰੰਦਰਾਂ ਮੁਤਾਬਕ ਇਸ ਵਾਰ ਘੜਮੱਸ ਬਹੁਤ ਪਵੇਗਾ। ਫੈਡਰਲ ਪੱਧਰ ਤੇ ਐਨਡੀਪੀ, ਕੰਜ਼ਰਵੇਟਿਵ ਅਤੇ ਲਿਬਰਲ ਪਾਰਟੀਆਂ ਦੀ ਤਾਕਤ ਆਜ਼ਮਾਈ ਤਾਂ ਹੋਵੇਗੀ, ਇਸ ਵਾਰ Green Party ਵੀ ਦਮਦਾਰ ਅਤੇ ਜ਼ੋਰਦਾਰ ਹਾਜ਼ਰੀ ਲੱਗਣ ਦੀ ਵੀ ਸੰਭਾਵਨਾ ਬਣ ਰਹੀ ਹੈ ਅਤੇ ਪੁਰਾਣੀਆਂ ਪਾਰਟੀਆਂ ਲਈ ਇਸ ਨੂੰ ਖਤਰੇ ਦੀ ਘੰਟੀ ਵਜੋਂ ਦੇਖਿਆ ਜਾ ਰਿਹਾ ਹੈ। Canada ਦੀਆਂ ਰਾਈਡਿੰਗਸ ਯਾਨੀ ਕਿ ਲੋਕ ਸਭਾ ਹਲਕਿਆਂ ਦੀ ਜੇਕਰ ਗੱਲ ਕਰੀਏ ਤਾਂ ਦੇਸ਼ ਦੀ ਸੰਸਦ ਵਿੱਚ ਕੁੱਲ ਤਿੰਨ ਸੌ ਅਠੱਤੀ ਸੀਟਾਂ ਨੇ, ਜਿਨ੍ਹਾਂ ਵਿੱਚੋਂ Liberal party ਕੋਲ ਇਸ ਸਮੇਂ ਇੱਕ ਸੌ ਅੱਸੀ, ਕੰਜ਼ਰਵੇਟਿਵ ਪਾਰਟੀ ਕੋਲ ਛਿਆਨਵੇਂ, ਐਨਡੀਪੀ ਕੋਲ ਚਾਲੀ, ਬਲਾਕ ਕਿਬੈਕਵਾ ਕੋਲ ਦਸ, Green Party ਕੋਲ ਇੱਕ, ਪੀਪਲਜ਼ ਪਾਰਟੀ ਆਫ Canada ਕੋਲ ਇੱਕ, ਕੋਆਪਰੇਟਿਵ ਕਾਮਨਵੈਲਥ ਫੈਡਰੇਸ਼ਨ ਖਤਮ ਹੋ ਚੁੱਕੀ ਪਾਰਟੀ ਕੋਲ ਇੱਕ, ਆਜ਼ਾਦ ਚਾਰ ਮੈਂਬਰ ਅਤੇ ਪੰਜ ਖਾਲੀ ਸੀਟਾਂ ਨੇ। ਬਹੁਮਤ ਹਾਸਲ ਕਰਨ ਵਾਸਤੇ ਕਿਸੇ ਵੀ ਪਾਰਟੀ ਲਈ ਇੱਕ ਸੌ ਸੱਤਰ ਸੀਟਾਂ ਜਿੱਤਣਾ ਜ਼ਰੂਰੀ ਹੈ। Liberal party ਕੋਲ ਇਸ ਸਮੇਂ ਇੱਕ ਸੌ ਅੱਸੀ ਸੀਟਾਂ ਨੇ, ਬਹੁਮਤ ਤੋਂ ਸਿਰਫ ਦਸ ਜ਼ਿਆਦਾ। ਉਹਨਾਂ ਦਸ ਸੀਟਾਂ ਵਿੱਚੋਂ Liberal party ਕੋਲ ਅੱਠ ਅਜਿਹੀਆਂ ਸੀਟਾਂ ਨੇ ਜਿਨ੍ਹਾਂ ਤੇ ਜਿੱਤ ਦਾ ਫਰਕ ਦੋ ਫੀਸਦ ਤੋਂ ਵੀ ਘੱਟ ਸੀ, ਭਾਵ ਉਹ ਸੀਟਾਂ ਖਤਰੇ ਹੇਠ ਹੋ ਸਕਦੀਆਂ ਨੇ। ਦੂਜੇ ਪਾਸੇ ਕਈ ਅਜਿਹੀਆਂ ਸੀਟਾਂ ਵੀ ਨੇ ਜਿਨ੍ਹਾਂ ਉੱਪਰ ਜਿੱਤ ਹਾਰ ਦਾ ਫਰਕ ਕਾਫੀ ਘੱਟ ਸੀ ਤੇ ਉਹ ਐਨਡੀਪੀ ਜਾਂ ਕੰਜ਼ਰਵੇਟਿਵ ਪਾਰਟੀ ਨੇ ਜਿੱਤੀਆਂ ਸਨ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੀ ਵਾਰ Liberal party ਦੀ ਲਹਿਰ ਸੀ, ਪਰ ਹੁਣ ਅਜਿਹਾ ਨਹੀਂ ਹੈ। ਹਾਲਾਂਕਿ ਇਸ ਵਾਰ ਲਹਿਰ ਕੰਜ਼ਰਵੇਟਿਵ ਪਾਰਟੀ ਦੀ ਵੀ ਨਹੀਂ ਹੈ, ਸਗੋਂ ਇਹ ਕਹਿਣਾ ਜ਼ਿਆਦਾ ਠੀਕ ਹੈ ਕਿ ਐਂਡਰਿਊ ਸ਼ੀਅਰ ਕੁਝ ਕਮਾਲ ਨਹੀਂ ਕਰ ਸਕੇ ਹਨ ਤੇ ਪਾਰਟੀ ਦੇ ਅੰਦਰ ਵੀ ਉਹਨਾਂ ਦੀ ਕੋਈ ਖਾਸ ਭੱਲ ਨਹੀਂ ਹੈ। ਉਧਰ ਜਗਮੀਤ ਸਿੰਘ ਐਨਡੀਪੀ ਨੂੰ ਜਿਸ ਨੀਵੇਂ ਪੱਧਰ ਤੇ ਲੈ ਗਏ ਨੇ, ਉਸ ਤੋਂ ਹੋਰ ਹੇਠਾਂ ਜਾਣਾ ਸੰਭਵ ਨਹੀਂ। ਜਦੋਂ Liberal party ਦੀ ਲਹਿਰ ਸੀ ਤੇ ਉਸ ਵੇਲੇ ਜਿਹੜੀਆਂ ਸੀਟਾਂ ਪਾਰਟੀ ਨਹੀਂ ਜਿੱਤ ਸਕੀ ਸੀ, ਉਹਨਾਂ ਵਿੱਚੋਂ ਹੁਣ ਜਿੱਤ ਹਾਸਲ ਕਰ ਸਕਣਾ ਸੁਖਾਲਾ ਨਹੀਂ ਹੋਵੇਗਾ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ Canada ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ Canada ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।